ਬਾਬਿਓ, ਆਪਾਂ ਜਾਣਾ ਸੀ ਸੰਗਰੂਰ ਤੇ ਆਪਾਂ ਲੈ ਲਈ ਬੱਸ। ਤੇ ਬੱਸ 'ਚ ਬਹਿ ਕੇ ਬਈ ਅੱਜ ਆਧਾਰ ਕਾਰਡ ਦੀ ਜਿਹੜੀ ਅਸਲ ਤਾਕਤ ਆ, ਉਹਦਾ ਮੈਨੂੰ ਪਤਾ ਲੱਗਾ। ਤੇ ਹੋਇਆ ਇੰਜ ਕਿ ਪਟਿਆਲੇ ਤੋਂ ਬੀਬੀ ਚੜ੍ਹੀ ਬਈ, ਭਵਾਨੀਗੜ੍ਹ ਤੋਂ ਪਹਿਲਾਂ ਟੋਲ ਪਲਾਜ਼ਾ ਆਉਂਦਾ, ਉੱਥੇ ਉਤਰਨਾ ਸੀ। ਤੇ ਟੋਲ ਪਲਾਜ਼ੇ ਕੋਲ ਜਾ ਕੇ ਬੀਬੀ ਦਾ ਧਿਆਨ ਨਹੀਂ ਰਿਹਾ, ਸ਼ਾਇਦ ਸੋ ਗਈ ਹੋਵੇ। ਤੇ ਟੋਲ ਪਲਾਜ਼ਾ ਵੀ ਕਿਲੋਮੀਟਰ ਟੱਪ ਗਿਆ ਤੇ ਬੀਬੀ ਉੱਠ ਕੇ ਆ ਗਈ ਅੱਗੇ ਵੀ ਭਾਈ ਮੈਂ ਤਾਂ ਉਤਰਨਾ ਸੀ ਟੋਲ ਪਲਾਜ਼ੇ ਤੇ। ਵੀ ਮੈਨੂੰ ਲੱਗਿਆ ਵੀ ਹੁਣ ਪਊਗਾ ਪੰਗਾ ਤੇ ਹੋ ਸਕਦਾ ਵੀ ਮਿੰਟ 'ਚ ਹੱਥੋਂ ਪਾਈ ਵੀ ਹੋ ਜਾਂਦੀ ਹੈ ਬਾਈ। ਤੇ ਵੀ ਕੰਡਕਟਰ ਕਹਿੰਦਾ, ਬੀਬੀ ਹੁਣ ਤਾਂ ਭਵਾਨੀਗੜ੍ਹ ਤਾਰੂ, ਵੀ ਬੱਸ ਰਾਹ 'ਚ ਨਹੀਂ ਰੁਕਦੀ, ਟਾਈਮ ਪਹਿਲਾਂ ਹੀ ਘੱਟ ਹੈ। ਤੇ ਬਈ ਮੈਨੂੰ ਲੱਗਿਆ ਲੈ ਵੀ ਇਹ ਤਾਂ ਵੱਡਾ ਕਲੇਸ਼ ਛਿੜ ਗਿਆ। ਤੇ ਕੰਡਕਟਰ ਕਹਿੰਦਾ ਵੀ ਟਿਕਟ ਲੈ ਲੈ ਭਾਈ। ਬਾਈ ਟਿਕਟ ਦਾ ਨਾਂ ਸੁਣ ਕੇ ਮੈਨੂੰ ਵੀ ਬੇਚੈਨੀ ਜਿਹੀ ਹੋ ਗਈ, ਕਿਉਂਕਿ ਪਹਿਲਾਂ ਹੀ ਟਿਕਟ ਲਈ ਹੁੰਦੀ ਹੈ ਤੇ ਹੁਣ ਦੁਬਾਰੇ ਟਿਕਟ ਲੈਣੀ। ਮੈਂ ਕਿਹਾ ਲੈ ਵੀ ਹੁਣ ਪੈਸੇ ਭਰਨੇ ਪੈਣਗੇ। ਬਾਈ ਬੀਬੀ ਨੇ ਠਾਹ ਆਧਾਰ ਕਾਰਡ ਮਾਰਿਆ ਕੰਡਕਟਰ ਦੇ ਸਾਹਮਣੇ, ਕਹਿੰਦੀ ਲੈ ਕੱਟ ਦੇ ਭਵਾਨੀਗੜ੍ਹ ਦੀ। ਵੀ ਆਧਾਰ ਕਾਰਡ ਦੇ ਚੱਕਰ 'ਚ ਦੇਖ ਲਓ ਕਿੱਥੇ ਬੀਬੀ ਨੇ ਕਲੇਸ਼ ਕਰਕੇ ਉੱਥੇ ਹੀ ਉਤਰ ਜਾਣਾ ਸੀ, ਕਿੱਥੇ ਹੁਣ ਪਹਿਲਾਂ ਭਵਾਨੀਗੜ੍ਹ ਗਈ, ਫਿਰ ਉੱਥੋਂ ਵਾਪਸ ਦੁਬਾਰੇ ਬਈ ਟੋਲ ਪਲਾਜ਼ੇ 'ਤੇ ਆਈ। ਮੈਨੂੰ ਲੱਗਦਾ ਅੱਧੇ ਤੋਂ ਪੌਣੇ ਘੰਟੇ ਦਾ ਸਫ਼ਰ ਬੀਬੀ ਨੇ ਐਕਸਟਰਾ ਕਰ ਲਿਆ। ਹੁਣ ਜੇ ਆਧਾਰ ਕਾਰਡ ਇੱਥੇ ਨਾ ਹੁੰਦਾ ਤੇ ਪੈਸਿਆਂ ਦੀ ਲੈ ਜਾਣੀ ਲੈਣੀ ਪੈਂਦੀ ਟਿਕਟ, ਫਿਰ ਤੁਸੀਂ ਦੱਸੋ ਬਈ ਕੀ ਬਣਦਾ ਕੰਡਕਟਰ ਨਾਲ।